ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਇੰਦਰਜੀਤ ਉਹਨਾਂ ਦੇ ਕੋਲ ਦੋਸਤੋ ਅੱਜ ਆਪਣੀ ਇਹ ਵਿਜ਼ਿਟ ਆ। ਇਸ ਵੀਡੀਓ ਦੇ ਵਿੱਚ ਦੋਸਤੋ ਟੋਟਲ 4 ਨਗ ਤੁਹਾਨੂੰ ਦਿਖਾਉਣੇ ਆ, 4 ਪਸ਼ੂ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚੋਂ 3 ਮੱਝਾਂ ਤੁਸੀਂ ਸਾਹਮਣੇ ਦੇਖ ਰਹੇ ਜੀ। ਇੱਕ ਦੋਸਤੋ ਜਰਸੀ ਅੰਗ ਦੇ ਵਿੱਚ ਇਹ ਵਹਿੜ ਆਪਾਂ ਤੁਹਾਨੂੰ ਦਿਖਾਵਾਂਗੇ, ਠੀਕ ਆ। ਪਸ਼ੂ ਆਲਮੋਸਟ ਸਾਰੇ ਸੂਏ ਸਵਾਏ ਆ ਤੇ ਕੋਈ ਵੀਰ ਕੋਈ ਖਰੀਦਦਾਰ ਆ ਰਿਹਾ, ਬਿਲਕੁਲ 2 ਟਾਈਮ ਚੋਕੇ ਚਾਹੇ 3 ਟਾਈਮ ਚੋਕੇ ਤਸੱਲੀ ਤੁਸੀਂ ਕਰਨੀ ਆ। ਆਪਣਾ ਹੱਕ ਸਮਝ ਕੇ ਦੋਸਤੋ ਤਸੱਲੀ ਜ਼ਰੂਰ ਕਰ ਲਿਆ ਕਰੋ, ਠੀਕ ਆ ਜੀ। ਸੋ ਆਨਲਾਈਨ ਵੀ ਕਾਫੀ ਵੀਰ ਸੌਦਾ ਕਰਦੇ ਆ, ਪਰ ਆਪਾਂ ਹਰ ਵਾਰ ਜਿਹੜੀ ਆ ਦੋਸਤੋ ਇੱਕ ਗੱਲ ਜ਼ਰੂਰ ਕਹਿੰਦੇ ਆ ਵੀ ਇੱਥੇ ਆਣ ਕੇ 2 ਟਾਈਮ ਚੋ ਕੇ ਤਸੱਲੀ ਜ਼ਰੂਰ ਕੀਤੀ ਜਾਵੇ। ਤੇ ਬਾਕੀ ਆਪਾਂ ਗੱਲਬਾਤ ਵੀਰ ਇੰਦਰਜੀਤ ਦੇ ਨਾਲ ਕਰ ਲਾਂਗੇ, ਪੂਰੀ ਡਿਟੇਲ ਉਹਨਾਂ ਤੋਂ ਲੈ ਲਾਂਗੇ। ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਆ, ਪੂਰੀ ਇਨਫੋਰਮੇਸ਼ਨ ਆ ਇਹਨਾਂ ਪਸ਼ੂਆਂ ਦੇ ਮਿਲ ਸਕੇ। ਅੱਜ ਤਰੀਕ ਦੋਸਤੋ 10 ਮਈ ਤੇ ਸਮਾਂ ਕੋਈ ਸ਼ਾਮ ਦੇ 5:30 ਵਜੇ ਦਾ। ਵੈਸੇ ਚੁਵਾਈ ਦਾ ਸਮਾਂ ਬਿਲਕੁਲ ਨੇੜੇ ਆ ਦੋਸਤੋ, ਚੁਵਾਈ ਦਾ ਸਮਾਂ ਹੋਇਆ ਪਿਆ। ਤੇ ਪਸ਼ੂ ਤੁਹਾਨੂੰ ਦਿਖਾਵਾਂਗੇ। ਇੱਕ ਬੂਰੀ ਮੱਝ ਆ ਦੋਸਤੋ, ਬੂਰੀ ਮੱਝ ਆ, ਕਾਫੀ ਵੀਰਾਂ ਦਾ ਸ਼ੌਂਕ ਆ, ਡਿਮਾਂਡ ਹੁੰਦੀ ਹੈ ਵੀ ਬੂਰੀ ਮੱਝ ਖਰੀਦਣੀ ਆ, ਠੀਕ ਆ ਜੀ। ਤੁਸੀਂ ਬੂਰੀ ਮੱਝ ਨੂੰ ਵੀ ਹੱਥ ਪਾ ਸਕਦੇ ਜੀ। ਆਓ ਕਰਦੇ ਆ ਬਾਤਚੀਤ। ਸਭ ਤੋਂ ਪਹਿਲਾਂ ਵੀਰ ਇੰਦਰਜੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਜ ਵੀਰੇ।
ਹੋਰ ਵੀਰੇ ਇੰਦਰਜੀਤ ਠੀਕ ਠਾਕ ਜੀ?
ਠੀਕ ਠਾਕ, ਕਿਰਪਾ ਵਾਹਿਗੁਰੂ ਜੀ।
ਅੱਛਾ ਇੰਦਰਜੀਤ ਵੀਰ, ਅੱਜ ਆਪਣੇ ਕੋਲ ਵੈਸੇ ਨਗ ਜਿਹੜੇ ਟੋਟਲ 4 ਵਿਕਾਊ ਨੇ।
ਹਾਂਜੀ, 4।
3 ਮੱਝਾਂ ਵੀ ਸੂਈਆਂ ਨੇ, ਬਾਕੀ ਇੱਕ ਵਹਿੜ ਜਿਹੜੀ ਵੱਛੀ ਆ ਇਹ ਵੀ ਬਿਲਕੁਲ ਤਾਜ਼ੀ ਸੂਈ ਆ, ਦੁੱਧ ਵੀ ਮੈਨੂੰ ਲੱਗਦਾ ਤੁਸੀਂ ਦੱਸਿਆ ਵੀ ਚੰਗੇ ਤੇ ਚੱਲ ਰਹੀ ਆ।
ਹਾਂ, ਚੰਗੇ ਦੁੱਧ ਤੇ ਚੱਲਦੀ ਪਈ।
ਠੀਕ ਆ ਜੀ। ਵੈਸੇ ਹੋ ਗਏ ਫਰੀ, ਤੂੜੀਆਂ ਤਾੜੀਆਂ ਬਣਾ ਲਈਆਂ ਹੈ ਜੀ?
ਵਿਹਲੇ ਹੋ ਗਏ ਵੀਰ ਜੀ, ਹਾਂ, ਤੂੜੀਆਂ 4-5 ਦਿਨ ਲੱਗ ਗਏ ਆ।
ਠੀਕ ਆ, ਠੀਕ ਆ ਜੀ, ਠੀਕ ਆ।
ਹਾਂ,
ਤੇ ਹੋਰ ਕੋਈ ਗੱਲਬਾਤ ਵੀਰ ਜੀ?
ਗੱਲਬਾਤ ਵੀਰੇ ਆਪਾਂ ਵੀਰਾਂ ਭਰਾਵਾਂ ਗਾੜੀ ਇਹ ਵਿਚਾਰ ਰੱਖਣਾ ਹੈ ਵੀ ਮੇਰਾ ਵੀਰ ਜਿੰਨੇ ਡੰਗਰ ਲੈਣਾ ਨਾ, ਪਹਿਲ ਮੈਂ ਪਿਛਲੀ ਵੀਡੀਓ 'ਚ ਇਹ ਬੋਲੀ ਸੀ ਵੀ ਆਣ ਕੇ ਇੱਥੇ ਮੇਰਾ ਵੀਰ ਤਸੱਲੀ ਕਰਿਓ।
ਹਾਂ ਬਿਲਕੁਲ ਜੀ।
ਆਨਲਾਈਨ ਡੰਗਰ ਨਹੀਂ ਆਪਾਂ ਵੀਰ ਭੇਜਣਾ, ਤੇ ਜੇ ਆਨਲਾਈਨ ਕਿਸੇ ਨੇ ਖੜਨਾ ਤੇ ਉਹਦਾ ਜ਼ਿੰਮੇਵਾਰ ਵੀਰ ਉਹ ਆਪ ਹੋਊਗਾ। ਜਦੋਂ ਆਪਣੇ ਘਰੋਂ ਡੰਗਰ ਚਲੇ ਗਿਆ, ਆਪਾਂ ਬਾਅਦ ਚ ਵਾਪਸ ਡੰਗਰ ਨਹੀਂ ਜੇ ਲੈਣਾ, ਠੀਕ ਹੈ।
ਹਾਂਜੀ, ਆ ਸਹੀ ਹੈ
ਤੇ ਇੱਕ ਇਹ ਆ ਕਿ ਆਪਾਂ ਮਤਲਬ ਚੈੱਕ ਨਹੀਂ ਲੈਂਦੇ ਤੇ ਕੈਸ਼ ਪੇਮੈਂਟ ਚਾਹੇ ਤੇ ਚਾਹੇ ਆਪਾਂ ਮਤਲਬ ਫੋਨ ਪੇ ਪੈਸੇ ਕਰਵਾ ਲੈਂਦੇ ਆ। ਤੇ ਬਾਕੀ ਇਹ ਵੀ ਪੈਸੇ ਪਹਿਲੋਂ ਡੰਗਰ ਬਾਅਦ ਚ ਵੀਰ ਜੀ, ਬਾਅਦ ਚ ਹੇਰਾ ਫੇਰੀਆਂ ਬੜੀਆਂ ਹੁੰਦੀਆਂ।
ਬਿਲਕੁਲ।
ਜਦੋਂ ਪੈਸੇ ਦੇਣੇ ਹੁੰਦੇ ਜਾ ਕੇ ਕਈ 2000 ਘੱਟ ਦਿੰਦੇ, ਕਈ 1500 ਘੱਟ ਦਿੰਦੇ ਆ, ਉਹ ਤਾਂ ਵੀਰ ਜੀ ਕਮਾਈ ਹੁੰਦੀ ਆ, ਉਹ ਹੀ ਵੀਰ ਰੱਖ ਲੈਂਦੇ ਆ ਤੇ ਫਿਰ ਚੰਗੇ ਨਹੀਂ ਲੱਗੀਦਾ।
ਹੂੰ ਹੂੰ ਹੂੰ, ਬਿਲਕੁਲ,
ਇਸ ਕਰਕੇ ਤੇ ਇੱਕ ਮੈਂ ਇਹੀ ਕਹੂੰਗਾ ਵਾਰ-ਵਾਰ ਵੀ ਆਪਾਂ ਗਰੰਟੀ ਨਹੀਂ ਜੇ ਦੇਣੀ।
ਗਰੰਟੀ
ਮੇਰੇ ਘਰੇ ਕੋਈ 4 ਟਾਈਮ ਚੋਲੇ ਇੱਥੇ ਛੱਡ ਜੇ ਤੇ 20 ਵਾਰੀ ਛੱਡ ਜੇ, ਜੋ ਦੱਸਾਂਗੇ ਉਹ ਨਿਕਲੂਗਾ।
ਠੀਕ ਹੈ ਬਿਲਕੁਲ।
ਬਾਕੀ ਇਹ ਵੀ ਗਰੰਟੀ ਨਾ ਆਪਾਂ ਦਾਂਗੇ ਗਾਂ। ਹਾਂ,
ਤਾਂ ਦੋਸਤੋ ਇਹ ਵੀ ਸਿਆਣੀ ਗੱਲ ਆ ਵੀਰ ਦੀ। ਵੈਸੇ ਅੱਜ ਕੱਲ੍ਹ ਜਿਹੜਾ ਸੋਸ਼ਲ ਮੀਡੀਆ ਦਾ ਟਾਈਮ ਆ ਤੇ ਕਾਫੀ ਵੀਰ ਆਨਲਾਈਨ ਸੌਦਾ ਕਰਦੇ ਆ, ਬਟ ਇਹ ਜਿਹੜਾ ਆਨਲਾਈਨ ਵਾਲਾ ਸੌਦਾ ਨਹੀਂ ਹੈਗਾ ਗਾ, ਕਿਉਂਕਿ ਇਹ ਹਵਾ ਭਰੇ ਖੱਲਰ ਆ ਦੋਸਤੋ, ਸਾਵਾਂ ਵਾਲੀ ਚੀਜ਼ ਆ। ਬਾਅਦ ਵਿੱਚ ਉੱਥੇ ਜਾ ਕੇ ਕਿਸੇ ਵੀਰ ਨੇ ਕਿੰਤੂ ਪਰੰਤੂ ਕਰਨੀ ਪੈਸੇ ਦੇ ਦੇਣ ਲੈਣ ਤੋਂ, ਵਪਾਰੀ ਵੀਰਾਂ ਨੇ ਚੀਜ਼ ਭੇਜ ਦੇਣੀ, ਚਾਹੇ ਕਿਸੇ ਵੀਰ ਤੋਂ ਤੁਸੀਂ ਚੀਜ਼ ਮੰਗਵਾ ਲੈਣੀ, ਉੱਥੇ ਜਾ ਕੇ ਬਰਾਬਰ ਰੇਟ ਜਿਹੜਾ ਦੋਸਤੋ ਉਹਦੇ ਵਿੱਚ ਕੋਈ 2-4 ਹਜ਼ਾਰ ਛਡਾਉਣਾ ਬਾਅਦ ਵਿੱਚ ਕੀਤੀ ਹੋਈ ਗੱਲ ਤੋਂ ਬਾਅਦ ਦੀ ਗੱਲ, ਠੀਕ ਆ ਜੀ। ਤੇ ਉਹ ਗੱਲਾਂ ਦਾ ਸਾਹਮਣਾ ਨਾ ਕਰਨਾ ਪਵੇ, ਇਸ ਕਰਕੇ ਤਸੱਲੀ ਆ ਕਿੱਲੇ ਦੇ ਉੱਪਰ ਜ਼ਰੂਰ ਕਰਿਆ ਕਰੋ।
ਵਪਾਰੀ ਨੂੰ ਵੀਰ ਜੀ ਹਰ ਕੋਈ ਵਾਪਸ ਕਰਨਾ ਪੈਂਦਾ, ਵਪਾਰੀ ਨੂੰ ਹਰ ਕੋਈ ਵਾਪਸ ਕਰਨਾ ਪੈਂਦਾ ਵਾ, ਤੇ ਵਪਾਰੀ ਗਾਂਹ ਕਿਹਨੂੰ ਵਾਪਸ ਕਰੇ?
ਹਾਂ,
ਜੇ ਕਿਸੇ ਨੂੰ ਮਾੜੀ, ਇਹ ਵੀਰੇ 10 ਡੰਗਰਾਂ ਪਿੱਛੇ ਵਪਾਰੀ ਨੂੰ ਇੱਕ ਡੰਗਰ ਮਾੜਾ ਮਿਲਣਾ ਹੀ ਮਿਲਣਾ।
ਬਿਲਕੁਲ ਜੀ, ਬਿਲਕੁਲ। ਹਾਂ
ਹੁਣ ਉਹ ਵਪਾਰੀ ਤੋਂ ਜਿਹੜਾ ਵੀਰ ਗਾਂਹ ਲੈ ਗਿਆ, ਹੋ ਸਕਦਾ ਉਹਦੀ ਕਿਸਮਤ ਮਾੜੀ ਆ ਜਾਂ ਵਪਾਰੀ ਦੀ ਮਾੜੀ ਆ। ਵਪਾਰੀ ਦੇ ਅੱਡੇ ਤੇ ਖੜ ਗਿਆ ਤੇ ਵਪਾਰੀ ਦੀ ਮਾੜੀ ਆ, ਜੇ ਕੋਈ ਵੀਰ ਲੈ ਗਿਆ ਤੇ ਉਹਦੀ ਮਾੜੀ ਆ।
ਹਾਂ, ਬਿਲਕੁਲ।
ਜੇ ਕਿਸੇ ਦਾ ਡੰਗਰ ਮਤਲਬ ਖਰਾਬ, ਜਿਹਨੇ ਮੰਨ ਲਓ ਕਿ ਫਿਰ ਕੇ ਵੀਰ ਜੀ ਮਤਲਬ 6 ਮਹੀਨਾ ਸਾਲ ਪਿੱਛੋਂ ਇੱਕ ਡੰਗਰ ਲੈਣਾ ਹੈ, ਉਹਦੀ ਵੀ ਗੱਲ ਠੀਕ ਆ, ਉਹਨੂੰ ਮਾੜਾ ਡੰਗਰ ਪੈ ਜੇ ਤੇ ਉਹਨੇ ਕਹਿ ਦੇਣਾ ਮੇਰੇ ਨਾਲ ਵਪਾਰੀ ਨੇ ਠੱਗੀ ਖੇਡੀ ਆ।
ਬਸ ਬਸ,
ਵੀਰ ਜੀ ਵਪਾਰੀ ਠੱਗੀ ਨਹੀਂ ਖੇਡਦਾ, ਇਹ ਆ ਕਿ ਪਿੱਛੋਂ ਆਉਂਦੇ ਵਾਪ ਲਿਖ ਲਰਾ, ਇਹਨਾਂ ਦਾ ਪਤਾ ਨਹੀਂ ਵੀ ਸੋਨਾ ਨਿਕਲਣਾ ਹੈ ਜਾਂ ਕੀ ਨਿਕਲਣਾ ਹੈ, ਠੀਕ ਆ।
ਬਿਲਕੁਲ ਬਿਲਕੁਲ। ਵੀ ਆਪਣੇ ਵਰਗੇ ਘਰਾਂ ਦੇ ਵਿੱਚੋਂ ਹੀ ਆਉਣਾ ਬਸ।
ਘਰਾਂ ਤੁਹਾਡੇ ਵਰਗੇ ਵੀਰਾਂ ਤੋਂ ਹੀ ਲੈਣਾ ਵਾ, ਜਿਹੜੇ ਵੀਰ ਭਰਾ ਵੇਂਦੇ ਆ, ਡੰਗਰ ਲੈਂਦੇ ਆ, ਉਹਨਾਂ ਨੂੰ ਹੀ ਆਪਾਂ ਦੇ ਦੇਣਾ।
ਹਾਂ ਹਾਂ,
ਆਪਾਂ ਕਿਹੜੇ ਵੀ ਰਾਤ ਘਰੇ ਬਣਾਉਣੇ ਆ ਤੇ ਦਿਨੇ ਸੇਲ ਕਰ ਦਿੰਦੇ ਆ, ਆਉਂਦੇ ਤਾਂ ਵੀਰੇ ਪਿੱਛੋਂ ਹੀ ਆ।
ਬਿਲਕੁਲ ਜੀ, ਬਿਲਕੁਲ। ਲਓ ਵੀ ਦੋਸਤੋ, ਥੋੜੇ ਬਹੁਤੇ ਨਫੇ ਦੀ ਖਾਤਰ ਜਿਹੜਾ ਪਸ਼ੂ ਅੱਗੋਂ ਲੈਣਾ ਤੇ ਬਾਅਦ ਚ ਘਰਾਂ ਵਾਲੇ ਵੀਰਾਂ ਨੂੰ ਪਸ਼ੂ ਦੇ ਦੇਣਾ, ਠੀਕ ਹੈ ਜੀ। ਉਹਦੇ ਵਿੱਚ ਚੰਗੇ ਵੀ ਨਿਕਲਦੇ ਆ ਪਸ਼ੂ, ਦਰਮਿਆਨੇ ਵੀ, ਹੌਲੇ ਪਸ਼ੂ ਵੀ ਨਿਕਲਦੇ ਆ। ਸੋ ਕਿਸੇ ਕੋਲੋਂ ਚਲੇ ਜਾਣਾ, ਕਿਸੇ ਦਾ ਕਿਸੇ ਦਾ ਜੀ ਨਹੀਂ ਕਰਦਾ ਵੀ ਕਿਸੇ ਨੂੰ ਮਾੜਾ ਪਸ਼ੂ ਦਿੱਤਾ ਜਾਵੇ। ਫਿਲਹਾਲ ਆਪਣੇ ਚੀਜ਼ ਦੀ ਤੁਸੀਂ ਨਰਕ ਪਰਖ ਇੱਥੋਂ ਜ਼ਰੂਰ ਕਰਿਆ ਕਰੋ, ਠੀਕ ਹੈ ਜੀ, ਕਿੱਲੇ ਦੇ ਉੱਪਰੋਂ, ਕਿਉਂਕਿ ਪੈਸੇ ਤੁਸੀਂ ਇੱਥੇ ਗਿਣਾਉਣੇ ਆ, ਤਸੱਲੀ ਇੱਥੇ ਕਰਿਆ ਕਰੋ ਆਣ ਕੇ, ਠੀਕ ਆ। ਲੈ ਵੀ ਇੰਦਰਜੀਤ ਵੀਰ, ਅੱਜ 3 ਮੱਝਾਂ ਦਾ ਆਪਾਂ ਦਿਖਾ ਦਈਏ, ਪਹਿਲੇ ਨੰਬਰ ਤੋਂ ਸ਼ੁਰੂਆਤ ਕਰ ਲਈਏ।
ਐਸੇ ਵੱਡੀ ਝੋਟੀ ਤੋਂ ਕਰ ਲਈਏ,
ਆ ਜਾਓ ਜੀ। ਠੀਕ ਆ ਜੀ। ਪਸ਼ੂ ਵੈਸੇ ਦੋਸਤੋ ਤਿੰਨੇ ਮੱਝਾਂ ਸੂਈਆਂ ਨੇ, ਬਾਕੀ ਜਿਹੜੀ ਜਿਹੜੀ ਕਿਸੇ ਵੀਰ ਨੂੰ ਪਸੰਦ ਆਊਗੀ ਉਹਦੀ ਤੁਸੀਂ ਗੱਲਬਾਤ ਕਰ ਲਿਓ, ਠੀਕ ਆ।
ਲੱਖ ਲੱਖ।
ਤੇ ਇਹਦੀ ਡਿਟੇਲ ਕਰ ਦਈਏ ਸਾਂਝੀ ਵੀਰ।
ਇਹਨੂੰ ਵੀਰ ਜੀ ਕੋਈ 10 ਕੁ ਦਿਨ ਹੋਏ ਸੂਈ ਨੂੰ, ਮਗਰ ਕੱਟੀ ਆ।
ਓਕੇ
ਤੇ ਦੁੱਧ ਦੇ ਜੇ ਆਪਾਂ ਵੀ ਗਰੰਟੀ, ਫੇਰ ਉਹੀ ਗੱਲ, ਗਰੰਟੀ ਨਹੀਂ ਦੇਣੀ।
ਆ ਜੀ।
ਘਰੇ ਆਓ ਮੇਰਾ ਵੀਰ ਤੇ 14 ਲੀਟਰ ਦੁੱਧ ਚਵਾ ਕੇ ਦਾਂਗੇ।
ਮਤਲਬ ਇਹ ਗੱਲ ਵੀ ਜੋ ਆਪਾਂ ਕਹਿ ਰਹੇ ਹਾਂ ਵੀ ਇੱਥੇ ਆ ਕੇ ਪੁਸ਼ਟੀ ਕਰੋ, ਠੀਕ ਆ।
ਹਾਂ, 14 ਲੀਟਰ ਕੋਈ ਸੋਚ ਕੇ ਅੱਜ ਵੀ 13 ਲੀਟਰ ਮੰਨ ਕੇ ਅੱਜ 15 14 ਹੋਣਾ ਮੰਨ ਕੇ ਆਵੇ, ਤੇ 14 ਤੋਂ ਘੱਟ ਨਾ।
ਆਹਾ,
ਹੁਣ ਕਈ ਵੀਰ ਕਹਿਣਗੇ ਵੀ ਇਹਦਾ ਲੇਵਾ ਥੋੜਾ ਟਾਇਟ ਲੇਵੇ ਦੀ, ਜਿਸ ਤਰ੍ਹਾਂ ਦੀਆਂ ਆਮ HF ਗਾਵਾਂ ਰੱਖਦੀਆਂ ਨੇ।
ਅੱਛਾ ਅੱਛਾ,
ਇਹ ਜਦੋਂ ਕਹਿਣਗੇ ਵੀ ਵੀਰ 14 ਲੀਟਰ ਦੁੱਧ ਦੱਸੀ ਜਾਂਦਾ, 14 ਕੱਢ ਦੂ, ਕਈ ਵੀਰ ਕਮੈਂਟ ਕਰ ਦਿੰਦੇ ਆ। ਤੇ ਜਦੋਂ ਆਪਾਂ ਚੋਗੇ ਖਾਈ ਤੇ ਵੀਰਾਂ ਨੇ ਕਹਿਣਾ ਵੀ ਇਹ ਅਠਵਾਰੀ ਖਿਲਾਰੀ ਆ, ਇਸ ਲਈ 14 ਕਿਲੋ ਦੁੱਧ ਦੱਸਾਂਗੇ ਤੇ 14 ਹੀ ਨਿਕਲੂ ਵੀਰੇ।
ਕਰਦੇ ਆ ਜੀ, ਬਿਲਕੁਲ। ਹਾਂ। ਅੱਛਾ ਇੰਦਰਜੀਤ ਵੀਰ, ਇੱਕ ਇਹ ਵੀ ਆਪਣੇ ਭੈਣ ਭਰਾਵਾਂ ਨੂੰ ਦੱਸ ਦਈਏ, ਮੰਨ ਲਓ ਵੀ ਆਪਾਂ ਕਹਿ ਤਾਂ ਦੇਣਾ ਹੁੰਦਾ ਵੀ ਚਲੋ 14 ਲੀਟਰ ਜੋ ਆਪਾਂ ਚੋਨੇ ਆ, ਚਲੋ ਹੁੰਦਾ ਵੀ ਹੋਊਗਾ ਪਸ਼ੂ ਥੱਲੇ, ਪਰ ਇੱਥੇ ਆਣ ਕੇ ਮੰਨ ਲਾ ਵੀ ਕੋਈ 10 ਚਾਹੁੰਦਾ, 9 ਚਾਹੁੰਦਾ, ਉਹਦਾ ਮਤਲਬ ਕਿ ਖੇਚਲ ਪਾਣੀ ਵੀ ਦੇਣੀ ਬਣਦੀ ਫਿਰ।
ਹਾਂਜੀ ਹਾਂਜੀ ਹਾਂਜੀ, ਮੈਂ ਜ਼ਿੰਮੇਵਾਰ ਹੂੰ ਵੀਰ ਜੀ। ਜੇ ਕੋਈ ਗੱਡੀ ਤੇ ਮੇਰਾ ਵੀਰ ਭਰਾ ਆਊਗਾ, ਦੂਰੋਂ ਨੇੜੇ ਆਊ, 1000 ਦਾ 2000 ਦਾ ਤੇਲ ਲੱਗੂ, ਮੈਂ ਜ਼ਿੰਮੇਵਾਰ ਆ, ਮੈਂ ਬੈਠਾ ਵੀਰੇ ਦਊਂਗਾ।
ਠੀਕ ਹੈ ਜੀ, ਠੀਕ। ਹਾਂਜੀ, ਠੀਕ ਹੈ ਜੀ। ਕਿਉਂਕਿ ਦੋਸਤੋ ਜੋ ਗੱਲ ਦੱਸੀ ਜਾਂਦੀ ਏ ਉਸ ਬਹਾਵ ਤੇ ਕਿਸੇ ਵੀਰ ਨੇ ਤੁਰਨਾ, ਉਹਨਾਂ ਦੁੱਧ ਮੰਨ ਕੇ ਤੁਸੀਂ ਐਡੀ ਦੂਰੋਂ ਨੇੜਿਓਂ ਆਉਣਾ, ਤੇ ਇਹ ਨਹੀਂ ਹੋਊਗਾ ਵੀ ਜੋ ਦੱਸਿਆ ਜਾਊਗਾ ਵੀ 2-4 ਕਿਲੋ ਵੱਧ ਨਜਾਇਜ਼ ਹੀ ਦੱਸਿਆ ਜਾਵੇ, ਉਹਦੀ ਤਸੱਲੀ ਵੀ ਕਰਨੀ ਹੈ ਤੁਸੀਂ, ਚਾਹੇ 2 ਟਾਈਮ ਆਪਣੇ ਸਮੇਂ ਚੋਂ ਸਮਾਂ ਕੱਢ ਕੇ ਕਰੋ, ਚਾਹੇ 3 ਟਾਈਮ ਕਰੋ, ਠੀਕ ਆ।
ਇਹਦੀ 3 ਕਿਲੋ ਦੀ ਵੀਰੇ ਗਾੜ ਹੋਊਗੀ ਮੱਝ ਦੀ।
ਠੀਕ ਹੈ ਜੀ,
ਆਪਾਂ ਇਹ ਮੱਝ ਵੈ ਵੀਡੀਓ 'ਚ ਚਵਾ ਵੀ ਦੇਣੀ ਆ।
ਠੀਕ ਹੈ ਜੀ,
3 ਕਿਲੋ ਦੀ ਇਹਦੀ ਮੱਝ ਦੀ ਝੋਟੀ ਦੀ ਗਾੜ ਜਿਹੜੀ ਹੋਊਗੀ।
ਠੀਕ ਹੈ ਜੀ।
ਬਾਕੀ ਪੁੱਠਾ ਪੱਠਾ ਵੇਖੋ ਝੋਟੀ ਨੂੰ ਲੱਗਾ,
ਲਓ ਜੀ, ਇੱਕ ਵਾਰੀ ਦੋਸਤੋ ਫੁਲਕਾਰੀ ਲਾ ਕੇ ਵੀ ਦਿਖਾ ਦਿੰਦੇ ਆ ਤੁਹਾਨੂੰ, ਬਿਲਕੁਲ ਚੌੜੇ ਪੁੱਠੇ ਦੇ ਵਿੱਚ, ਸੋ ਪਤਲੇ ਪਿੰਡੇ ਦੇ ਵਿੱਚ, ਤੇ ਸ਼ਾਹੀ ਸ਼ੂਈ ਤੁਸੀਂ ਵੇਖੋ, ਠੀਕ ਹੈ ਜੀ, ਚਮਕ ਦਮਕ ਪੂਰੀ ਆ। ਬਾਕੀ ਸਿੰਗੀ ਸੁੰਗੀ ਵੀ ਕਾਫੀ ਸੋਹਣੀ, ਗੁਲਾਈ ਦੇ ਵਿੱਚ ਪੂਰਾ ਸਿੰਘ, ਠੀਕ ਆ।
ਚੌੜੀ ਵੇਖੋ ਕਿੰਨੀ ਦਾ।
ਆਹ ਦੇਖੋ, ਠੀਕ ਹੈ।
ਅੱਛਾ ਇੰਦਰਜੀਤ ਵੀਰ, ਮਗਰ ਆ ਕੱਟੀ ਆ ਗਈ।
ਹਾਂਜੀ, ਆ ਕੱਟੀ ਆ ਗਈ ਮਗਰ।
ਅੱਛਾ, ਤੇ ਦਿਨ ਇੱਕ ਵਾਰੀ ਫੇਰ ਕਨਫਰਮ ਕਰੀਏ ਕਿੰਨੇ?
10 ਦਿਨ ਹੋ ਗਏ ਵੀਰ ਜੀ ਸੂਈ ਨੂੰ ਉਹਨਾਂ ਨੂੰ।
10 ਕੁ ਦਿਨ ਹੋ ਗਏ।
ਹਾਂਜੀ ਹਾਂਜੀ,
ਲਓ ਜੀ, 10 ਕੁ ਦਿਨ ਹੋ ਗਿਆ ਦੋਸਤੋ। ਤੇ ਹੁਣ ਕੋਈ ਮੰਨ ਲਾ ਵੀ 12 ਤੋਂ ਪਲੱਸ ਮੰਨ ਕੇ ਆਪਣੇ ਨਾਲ ਸੌਦਾ ਕਰੇ, 12 ਤੋਂ ਪਲੱਸ।
12 ਤੋਂ ਪਲੱਸ ਹੀ ਆ ਵੀਰ ਜੀ, 12 ਤੋਂ 14 ਲੀਟਰ, 13 ਲੀਟਰ 14 ਖੁੱਲਾ ਦੁੱਧ ਜਿਹੜਾ ਚਵਾਵਾਂ ਦੁੱਧ ਆ ਇਹਦੇ ਥੱਲੇ।
ਠੀਕ ਹੈ ਜੀ।
ਹਾਂ,
ਲਓ ਦੋਸਤੋ, ਇਹ ਦੁੱਧ ਆ ਇਸ ਮੱਝ ਦੇ ਥੱਲੇ, ਠੀਕ ਆ। 10 ਕੁ ਦਿਨਾਂ ਦੀ ਸੂਈ, ਮਗਰ ਕੱਟੀ ਆ, ਤੇ ਬਾਕੀ ਥਣਲੇ ਵੀ ਸਾਫ ਸੁਥਰੀ ਆ, ਠੀਕ ਆ ਜੀ। ਸੋ ਚਵਾਈ ਜਿਹੜੀ ਆ ਤੁਹਾਨੂੰ ਨਾਲ ਹੀ ਵੇਖਣ ਦੇ ਵਿੱਚ ਮਿਲੂਗੀ ਇਹਦੀ, ਠੀਕ ਆ ਜੀ।
ਚਵਾਈ ਚੁਈ ਵੀਰ ਜੀ ਬਹੁਤ ਵਧੀਆ ਹੋਊ।
ਤਸੱਲੀ ਨਾਲ ਇੱਕ ਵਾਰੀ ਚਵਾਈ ਵੀ ਦੇਖ ਲਿਓ, ਠੀਕ ਆ। ਚਵਾਈ ਵੀ ਇੱਕ ਵਾਰੀ ਦੇਖ ਲਿਓ, ਠੀਕ ਆ। ਤੇ ਇੰਦਰਜੀਤ, ਇਹਦਾ ਮੁੱਲ ਕੀ ਕਰਦੇ ਆ ਵੀਰ?
ਇੱਕ ਵੀਰ ਜੀ ਇਹ ਵੀ ਰਿਕੁਐਸਟ ਹੈ ਵੀਰਾਂ ਗਾੜੀ ਵੀ ਮੁੱਲ ਆਪਾਂ ਉਹੀ ਕਰਨੇ ਵਿੱਚ ਵੀਰ ਕੋਈ 10 10 15 15 ਹਜ਼ਾਰ ਰੁਪਏ ਦਾ ਵੀਰ ਜੀ ਫਰਕ ਰੱਖ ਕੇ ਮੁੱਲ ਲਾਉਂਦੇ ਆ।
ਹੂੰ ਹੂੰ
ਵੀਡੀਓ ਦਾ ਮਕਸਦ ਇਹ ਹੁੰਦਾ ਵੀਰ ਜੀ ਵੀ ਰੇਟ ਉਹਨਾਂ ਦੱਸੋ, ਅਗਲਾ ਵੀ ਖਰਾਬ ਨਾ ਹੋਵੇ, ਜਿਹੜਾ ਫੋਨ ਤੇ ਸੌਦਾ ਉਹਨਾਂ ਮਿੰਟ 'ਚ ਸੌਦਾ ਹੋ ਜੇ ਤੇ ਆਪਦਾ ਕੋਈ ਡੰਗਰ ਲੈ ਕੇ ਆਪਦਾ ਘਰੇ ਜਾਵੇ।
ਬਿਲਕੁਲ।
ਆਪਾਂ ਵੀ ਇਹ ਨਹੀਂ ਵੀ ਡੇਢ ਮੰਗਣਾ ਤੇ ਮੁੜ ਕੇ ਟੁੱਟਦੇ ਟੁੱਟਦੇ 20 30 ਹਜ਼ਾਰ ਟੁੱਟ ਕੇ ਠਾਣੂ, ਉਹ ਆਪਾਂ ਗੱਲ ਨਹੀਂ ਕਰਨੀ। ਇਹ ਝੋਟੀ ਵੀਰ ਜੀ ਹਾਂ ਨਾ 1.15 ਦੀ ਆਪਾਂ ਦੇ ਦਾਂਗੇ।
1.15 ਦੀ।
ਹਾਂ, ਬਿਲਕੁਲ ਜਾਇਜ਼ ਰੇਟ ਆ, 1.15 ਦੀ ਆਪਾਂ ਜੈਸ ਨੋ ਕਰਦਾ, ਵਿੱਚੋਂ 500 ਰੁਪਇਆ ਛੋੜ ਕਰਾਂਗੇ।
ਲਓ ਜੀ, 1,15,000 ਦੀ ਦੋਸਤੋ ਇਹ ਤੁਹਾਨੂੰ ਮੱਝ ਮਿਲ ਜੂਗੀ, ਠੀਕ ਆ।
ਹਾਂ,
ਸੋ ਦੁੱਧ ਜਿੰਨਾ ਦੱਸਿਆ ਵੀਰ ਨੇ, ਦੁੱਧ ਬਹੁਤ ਹੁੰਦਾ ਦੋਸਤੋ, ਚੰਗਾ ਖਾਸਾ ਦੁੱਧ ਆ। ਕਹਿੰਦੇ ਘਾਉਂਦੇ ਪਸ਼ੂ ਦੇ ਥੱਲੇ ਚੋਣਾ ਹੋਵੇ ਨਾ ਦੁੱਧ ਉਹਨਾਂ, ਤਾਂ ਮੈਨੂੰ ਲੱਗਦਾ ਵੀ ਹਾੜੀ ਸਾਰੀ ਮੱਝਾਂ ਵੈਸੇ ਦਿੰਦੀਆਂ ਨਹੀਂਗੀਆਂ। ਫਿਲਹਾਲ ਤੁਸੀਂ ਉਹ ਆ ਕੇ ਚੋ ਕੇ ਆਪਣੀ ਤਸੱਲੀ ਕਰ ਲਿਓ, ਠੀਕ ਆ ਜੀ। 1.15 ਦੇ ਵਿੱਚ ਮਿਲ ਜੂਗੀ ਤੁਹਾਨੂੰ। ਸੋ ਚੋਣ ਜਾਣ ਚੰਗੀ ਆ, ਬਾਕੀ ਵਿੱਚ ਆਪਾਂ ਤੁਹਾਨੂੰ ਤਸੱਲੀ ਨਾਲ ਚੋ ਕੇ ਜਿਹੜੀ ਵਿਖਾ ਵੀ ਦਿੱਤੀ ਆ, ਉਹ ਤੁਸੀਂ ਆਪਣੀ ਵੀਡੀਓ ਚੰਗੀ ਤਰ੍ਹਾਂ ਦੇਖ ਲਿਓ ਤਾਂ ਜੋ ਦੋਸਤੋ ਕੱਲੀ ਕੱਲੀ ਚੀਜ਼ ਦਾ ਪਤਾ ਤੁਹਾਨੂੰ ਲੱਗ ਸਕੇ, ਠੀਕ ਆ। ਇਸ ਤੋਂ ਬਾਅਦ ਜਿਹੜੀ ਸੈਕਿੰਡ ਨੰਬਰ ਤੇ ਕਿਹੜੀ ਮੱਝ ਦਿਖਾਉਣੀ ਆ, ਇੱਧਰ ਆ ਗਈ ਜੀ।
ਆਹੀ ਵੀਰ ਜੀ।
ਲਓ ਵੀ, ਦੂਜੇ ਨੰਬਰ ਤੇ ਜਿਹੜੀ ਆ ਮੱਝ ਦੋਸਤੋ ਤੁਹਾਨੂੰ ਦਿਖਾ ਦੇਣੀ ਆ, ਇਹਦਾ ਪੂਰਾ ਇਨਫੋਰਮੇਸ਼ਨ ਵੇਰਵਾ ਲੈਣੀ ਆ। ਤੇ ਇਹਦਾ ਸੂਆ ਦੱਸ ਦਿਓ ਇੰਦਰਜੀਤ।
ਇਹ ਵੀਰ ਜੀ ਤੀਜਾ ਸੂਆ।
ਤੀਜਾ।
ਹਾਂਜੀ,
ਲਓ ਜੀ, ਤੀਜਾ ਸੂਆ ਜਿਹੜੀ ਅੱਗੇ ਸੈਕਿੰਡ ਨੰਬਰ ਤੇ ਦੋਸਤੋ ਇਹ ਮੱਝ ਆ। ਤੇ ਸਮਾਂ ਇਹਨੂੰ ਕਿੰਨਾ ਕੁ ਹੋ ਗਿਆ ਜੀ?
ਇਹਨੂੰ ਵੀਰ ਜੀ 20 22 ਦਿਨ ਹੋ ਗਏ ਸੂਈ ਨੂੰ।
ਲਓ ਜੀ, 20 22 ਦਿਨਾਂ ਦਾ ਸੂਆ, ਠੀਕ ਆ ਜੀ। ਤੀਜਾ ਸੂਆ, 20 22 ਦਿਨਾਂ ਦੇ, ਮਗਰ ਕੱਟਾ ਜੀ, ਮਗਰ ਕੱਟਾ, ਠੀਕ ਆ।
ਕੱਟਾ ਮਗਰੇ ਦੇ ਵੀਰੇ।
ਮੇਲ ਕਾਫ ਆ। ਤੇ ਮੱਝ ਤੁਸੀਂ ਇਹ ਦੋਸਤੋ ਇੱਕ ਵਾਰੀ ਪੂਰੀ ਚੈੱਕ ਕਰ ਲਓ, ਠੀਕ ਆ ਜੀ। ਆ ਲਓ। ਅੱਛਾ, ਦੁੱਧ ਇਹਦੇ ਥੱਲੇ ਆਪਾਂ ਕਿੰਨਾ ਚਵਾਵਾਂਗੇ ਜੀ?
ਦੁੱਧ ਵੀਰ ਹੋਊ 9 ਕਿਲੋ ਤੇ 8 ਕਿਲੋ ਦੀ ਆਪਾਂ ਫੁੱਲ ਗਰੰਟੀ ਦਾਂਗੇ।
ਠੀਕ ਹੈ ਜੀ।
ਹਾਂ, 8 ਕਿਲੋ ਖੁੱਲਾ ਦੁੱਧ ਹੋਊਗਾ।
ਲਓ ਵੀ ਦੋਸਤੋ, 8 ਕਿਲੋ ਦੀ ਪੂਰੀ ਤਸੱਲੀ ਆ। ਵੀ ਤਸੱਲੀ ਤੋਂ ਭਾਵ ਇਹ ਆ ਵੀ ਜਿਹੜਾ ਕੋਈ ਇੱਥੇ ਆਣ ਕੇ ਵੀਰ ਚੋਂਦਾ ਦੋਸਤੋ, ਵੀ ਉਹ ਬਾਲਟੀ ਦੇ ਵਿੱਚ ਪੈਣ ਵਾਲਾ ਦੁੱਧ ਹੋਊਗਾ 8 ਕਿਲੋ, ਠੀਕ ਆ। ਤੇ ਬਾਕੀ ਕੱਦ ਕੁੱਦ ਤੁਸੀਂ ਵੇਖ ਕੇ ਚੈੱਕ ਕਰੋ, ਕੱਦ ਵੱਡਾ, ਠੀਕ ਆ, ਵੱਡਾ ਕੱਦ ਆ, ਸਿੰਗਲ ਹੱਡੀ ਦੇ ਵਿੱਚ।
ਸਿੰਗਲ ਹੱਡੀ ਦੀ ਆ।
ਆ ਲਓ, ਬਾਕੀ ਅਗਲੇ ਪਿਛਲੇ ਥਣਾਂ ਦੀ ਬਰਾਬਰ ਵੀਰ।
ਇੱਕ ਨੰਬਰ ਦੀ ਵੀਰ ਚਵਾਈ ਹੋਊਗੀ, ਬਰਾਬਰ ਹੋਊਗੀ, ਕੋਈ ਭੂਰ ਨਹੀਂ ਛੱਟਾ ਨਹੀਂ।
ਠੀਕ ਹੈ ਜੀ।
ਤੇ ਇਹ ਆ ਵੀ ਚੋਣ ਬੜੀ ਪੋਲੀ, ਭਾਵੇਂ ਕੋਈ ਜਵਾਕ ਚੋਲੇ ਜਨਾਨੀ ਚੋਲੇ, ਚੋਣ ਬਹੁਤ ਜ਼ਿਆਦੀ ਪੋਲੀ ਗਾਵਾਂ ਵਾਂਗੂ।
ਲਓ ਲਓ ਜੀ, ਠੀਕ ਆ। ਸੋ ਕੋਈ 22 23 24 ਦਿਨਾਂ ਦੀ ਦੋਸਤੋ ਇਹ ਸੂਈ, ਠੀਕ ਆ। 8 ਕਿਲੋ ਦੁੱਧ ਹੁਣ ਨੈਟ ਜਿਹੜਾ ਇਹਦੇ ਥੱਲੇ ਬਿਲਕੁਲ ਹਾਜ਼ਰ ਹੈ।
ਠੀਕ ਆ। ਅੱਛਾ ਇੰਦਰਜੀਤ, ਕੀ ਡਿਮਾਂਡ ਕਰਦੇ ਆ ਇਹਦੀ ਵੀਰ?
ਡਿਮਾਂਡ ਵੀਰੇ ਦੀ 85,000 ਰੁਪਇਆ ਕਰ ਲਈਏ ਤਾਂ ਵੀ ਵਿਕਦੀ ਆ।
ਅੱਛਾ ਜੀ।
ਆਪਾਂ 80 ਵੀ ਨਹੀਂ ਕਰਨਾ, 80 2000 ਰੁਪਇਆ ਛੱਡ ਦਾਂਗੇ।
80 ਚੋਂ?
ਹਾਂ।
ਠੀਕ ਹੈ ਜੀ।
ਹਾਂ, ਬਿਲਕੁਲ ਜਾਇਜ਼ ਭਾਅ ਹੋਊਗਾ। ਦੁੱਧ 9 ਕਿਲੋ ਹੋਊ, ਬਾਕੀ ਕੋਈ 8 ਕਿਲੋ ਜਿਸ ਤਰ੍ਹਾਂ ਮਰਜ਼ੀ ਤਸੱਲੀ ਕਰਕੇ ਲੈ ਜੇ।
ਠੀਕ ਹੈ ਜੀ।
ਹਾਂਜੀ, ਬਾਕੀ ਟੁੱਟੇ ਘਰੋਂ ਆਈ, ਇੰਨਾ ਹੈਗਾ ਵੀ ਸਾਂਭੀ ਨਹੀਂ ਕਿਸੇ ਨੇ। ਦੁੱਧ ਝੋਟੀ ਨਾ ਵੀ 11 12 ਕਿਲੋ ਕਰ ਜੋ, ਕੱਲ ਦੀ ਆਈ, ਚਾਰੂ ਚੂਰੂ ਬੜੀ ਆ।
ਲਓ ਜੀ, ਠੀਕ ਆ। ਸੋ ਪਸ਼ੂ ਦੋਸਤੋ ਦੁੱਧੋਂ ਵਾਜੂਗਾ, ਵੈਸੇ ਦਿਨ ਜਿੰਨੇ ਤੁਹਾਨੂੰ ਦੱਸਿਆ, ਅਜੇ ਸਮਾਂ ਬਿਲਕੁਲ ਮਹੀਨੇ ਦੇ ਅੰਦਰ ਬਾਹਰ ਹੀ ਹੈ, ਠੀਕ ਆ ਜੀ। ਦੁੱਧੋਂ ਹੋਰ ਵਾਜੂਗੀ, ਕੋਈ ਚੰਗੀ ਸੇਵਾ ਕਰ ਲੂ ਵੀਰ। ਅੱਗੇ ਤੀਸਰੇ ਨੰਬਰ ਤੇ ਇਧਰ ਤੁਹਾਨੂੰ ਦਿਖਾਉਣੇ ਆ ਬੂਰੀ, ਠੀਕ ਆ ਜੀ। ਇਹ ਬੂਰੀ ਮੱਝ ਵੀ ਕਾਫੀ ਵੀਰ ਸ਼ੌਂਕ ਰੱਖਦੇ ਵੀ ਬੂਰੀ ਮੱਝ ਖਰੀਦੀਏ ਜਦੋਂ ਨਿਕਲਦੀ ਹੈ, ਮੈਨੂੰ ਲੱਗਦਾ ਪਹਿਲ ਦੇ ਆਧਾਰ ਤੇ ਵੀਰ ਸੌਦਾ ਕਰਦੇ ਆ। ਤੇ ਇਹਦਾ ਵੀਰ ਕੀ ਵੇਰਵਾ, ਕੀ ਡਿਟੇਲ ਜੀ?
ਇਹਦਾ ਵੀਰ ਜੀ ਬੱਚਾ ਮਰ ਗਿਆ ਜੇ, ਕੋਈ ਮਹੀਨੇ ਦੀ ਮੰਨ ਲੇ, ਕੋਈ ਦੋ ਦੀ ਮੰਨ ਲੇ, ਕੋਈ ਛਿਆਂ ਦੀ ਮੰਨ ਲੇ। ਬੱਚਾ ਬਾਕੀ ਉੱਥੇ ਮਰਿਆ ਪਿਆ, ਨੱਪਿਆ ਪਰਸੋਂ।
ਅੱਛਾ ਜੀ।
ਤੇ ਇੰਨਾ ਵੀ ਮੈਂ ਉੱਥੇ ਘਰੇ ਨਹੀਂ ਹਾਂ ਤੇ ਵੀਡੀਓ ਨਹੀਂ ਮੇਰੇ ਤੋਂ ਬਣੀ, ਤੇ ਵੀਡੀਓ ਬਣਾ ਕੇ ਪ੍ਰੂਫ ਹੋ ਜਾਂਦਾ ਵਾ।
ਆ ਬਿਲਕੁਲ ਜੀ।
ਹਾਂ, ਤੇ ਬਾਕੀ ਉਹ ਤਾਂ ਵੀਰੇ ਆਪਦਾ ਕੋਈ ਸਮਝ ਲਾਵੇ, ਦੁੱਧ ਮੱਝ ਥੱਲੇ ਹੋਊਗਾ ਕੋਈ 10 ਕਿਲੋ।
ਹੂੰ ਹੂੰ ਹੂੰ
ਤੇ ਇੰਨੀ ਕਰਮ ਵਾਲੀ ਨਿਕਲੀ ਆ ਵੀ ਜਿੱਦਣ ਦਾ ਬੱਚਾ ਮਰਿਆ ਨਾ ਤਾਂ ਇਹਨੂੰ ਪਾੜਾ ਪਾ ਕੇ ਵੇਖਿਆ ਏ, ਨਾ ਟੀਕਾ ਲਾ ਕੇ ਵੇਖਿਆ, ਨਾ ਹੀ ਜੂੜ ਪਾ ਕੇ ਵੇਖਿਆ ਏ।
ਹੂੰ ਹੂੰ
ਇਹ ਥਾਪੀ ਮਾਰਨੀ ਆ ਬਸ ਇਦਾਂ ਹੀ, ਧਾਰ ਦੇ ਕੇ, ਧਾਰ ਤੇ ਮੱਝ ਪਹਮੂ ਭਾਵੇਂ ਦਿਹਾੜੀ ਦੀ ਜਿੰਨੀ ਏਰੀ, ਭਾਵੇਂ ਗਾਵਾਂ ਕੋ ਭਾਵੇਂ 50 ਵਾਰੀ ਚਲੋ, ਇਹ ਨਹੀਂ ਵੀ ਲੱਤ ਮਾਰੂਗਾ, ਇਦਾਂ ਹੀ ਪਸਮੂਗੀ।
ਆਹ। ਲੈ ਹੂੰ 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 ਲਓ ਦੋਸਤੋ, ਧਾਰ ਤੇ ਲੱਗੀ ਹੈ, ਕਰਮ ਵਾਲੀ ਮਿੱਠੀ ਆ, ਕਿਉਂਕਿ ਠੰਡਾ ਤੇਰੇ ਪੇ ਪਸ਼ੂ ਜਿਹੜਾ ਦੋਸਤੋ ਉਹੀ ਧਾਰ ਤੇ ਅਕਸਰ ਲੱਗਦੇ ਆ, ਠੀਕ ਆ।
ਇਦਾਂ ਹੀ।
ਤੇ ਇਹਦਾ ਇੰਦਰਜੀਤ ਸੂਆ ਕਿੰਨਾ ਦੱਸਿਆ ਜੀ?
ਸੂਆ ਤੀਜਾ ਵੀਰੇ।
ਤੀਜਾ। ਸਮਾਂ ਇੱਕ ਵਾਰੀ ਫਿਰ ਦੱਸ ਦਈਏ ਕਿੰਨਾ ਕੁ ਹੋ ਗਿਆ ਜੀ?
ਉਹ ਮਹੀਨਾ ਡੇਢ ਮਹੀਨਾ ਮੰਨ ਲੈ ਵੀਰੇ, ਮੈਂ ਹੁਣ ਜੋ ਸਬੂਤ ਨਹੀਂ ਹੈਗਾ ਆਪਾਂ ਕੀ ਕਹਿ ਸਕਦੇ ਹਾਂ।
ਆ ਬਿਲਕੁਲ ਬਿਲਕੁਲ।
ਹਾਂਜੀ।
ਤੇ ਹੁਣ ਦੁੱਧ ਆਪਾਂ ਕਿੰਨਾ ਥੱਲੇ ਚੋ ਰਹੇ?
ਦੁੱਧ 10 ਲੀਟਰ ਚਵਾ ਕੇ ਦਾਂਗੇ ਵੀਰ ਜੀ, ਪੰਜ ਓਹਲੇ ਪੰਜ ਓਹਲੇ।
10 ਲੀਟਰ। ਲਓ ਜੀ, 10 ਕੁ ਲੀਟਰ ਦੁੱਧ ਦੋਸਤੋ ਇਹਦੇ ਥੱਲੇ ਬਿਲਕੁਲ ਹੁਣ ਹਾਜ਼ਰ ਆ, ਠੀਕ ਆ। ਬਾਕੀ ਪੂਰੀ ਸਟਰਕਚਰ ਤੁਸੀਂ ਵੇਖ ਸਕਦੇ ਜੇ ਇਸ ਮੱਝ ਦੀ, ਲੰਬੇ ਥਣ, ਠੀਕ ਆ ਜੀ। ਸਪੇਸ ਵੰਡ ਵੀ ਚੰਗੀ ਆ। ਖੋਲ ਕੇ ਤੋੜ ਕੇ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਦੇ ਆ। ਸੋਹਣੇ ਪਿੱਠ ਪੁੜ ਦੇ ਵਿੱਚ ਆ, ਠੀਕ ਆ ਜੀ, ਬੂਰੀ ਤਿਲਾਂ ਵਾਲੀ, ਠੀਕ ਆ।
ਪੂਰੀ ਜੰਮੀ ਪਲੀ ਇਹ ਤਾਂ ਬੱਚੇ ਦਾ ਕਰਕੇ ਥੋੜਾ ਜਿਹਾ ਨਾ ਜੀ ਘੱਟ ਲਾਇਆ ਮੱਝ ਨੇ, ਰੈਂਗ ਦੀ ਲਾਉਂਦੀ ਹੁਣ ਕੱਲ ਪਰਸੋਂ ਦਾ ਦਿਲ ਧਰਿਆ ਮੜਾ ਜਿਹਾ।
ਬਿਲਕੁਲ ਬਿਲਕੁਲ। ਸੋ ਸੋਹਣੇ ਬਾਡੀ ਬਣਤਰ ਦੇ ਵਿੱਚ ਦੋਸਤੋ, ਤੇ ਚੋਣ ਚਾਣ ਵੀ ਜਿਹੜੀ ਬਿਲਕੁਲ ਪੋਲੀ ਆ, ਠੀਕ ਆ ਜੀ। ਚੋਣ ਭਰਾਉਣ ਚੰਗੀ ਪੋਲੀ ਤੇ 10 ਕਿਲੋ ਦੁੱਧ ਤੀਜਾ ਸੂਆ ਆ।
ਇਹ ਉਹੀ ਫੇਰ ਵਾਰ-ਵਾਰ ਵੀਰੇ ਗੱਲ ਆ ਜਾਂਦੀ ਆ, ਇਦਾਂ ਹੀ ਭਾਵੇਂ ਨਾ ਹੈ ਹੀ ਨੀ ਇਹਨੂੰ ਕਰਮਾਂ ਨੂੰ ਪਰਵਾਹ ਹੀ ਕੋਈ ਨਹੀਂ ਆ ਤੇ ਇਹ ਤਾਂ ਮੱਝਾਂ ਐਵੇਂ ਮਿਲਦੀਆਂ ਨਹੀਂ ਆ।
ਹਾਂ ਹਾਂ। ਲਓ ਜੀ, ਠੀਕ ਆ। ਸੋ ਪੂਰੀ ਸੀਲ ਸਲੱਗ, ਠੀਕ ਆ ਜੀ। ਸੋ ਬੱਚੇ ਤੋਂ ਬਾਅਦ ਵੀ ਤੁਸੀਂ ਵੇਖ ਸਕਦੇ ਜੇ ਇਸੇ ਤਰ੍ਹਾਂ ਦੋਸਤੋ ਧਾਰ ਤੇ ਮਿਲਦੀ ਆ, ਕੋਈ ਪਹਾੜੇ ਵੰਡੇ ਦੀ ਜਿਹੜੀ ਹੈ ਦੋਸਤੋ ਕਿਸੇ ਤਰ੍ਹਾਂ ਦੀ ਕੋਈ ਚਾਟ ਦੀ ਜਿਹੜੀ ਕੋਈ ਲਾਲਚ ਨਹੀਂ ਕਰਦੀ ਕਿ ਇਸੇ ਤਰ੍ਹਾਂ ਬਸ ਧਾਰ ਦੇਣੀ ਹੈ ਤੇ ਚੁਆਈ ਤੁਸੀਂ ਕਰਨੀ ਸਟਾਰਟ ਕਰ ਦੋਗੇ, ਠੀਕ ਹੈ।
ਵਾਹਿਗੁਰੂ।
ਠੀਕ ਆ। ਅੱਛਾ, ਤੇ ਵੀਰ ਇੰਦਰਜੀਤ, ਇਹਦੀ ਫਿਰ ਕੀ ਮੁੱਲ ਵਾੜੀ ਆ?
ਇਹ ਲਈ ਤਾਂ ਵੀਰੇ ਆਪਾਂ ਵਾਹਵਾ ਮਹਿੰਗੀ ਮੱਝ, ਤੇ ਬਾਕੀ ਡਿਮਾਂਡ ਇਹਦੀ ਆਪਾਂ ਫੋਨ ਤੇ ਕਰ ਲਾਂਗੇ ਵੀਰ ਭੈਣ ਭਰਾਵਾਂ ਨਾਲ।
ਹਾਂ,
ਮੰਨ ਲਓ ਕਿ ਜੇ ਤਾਂ ਕਿਸੇ ਦੇ ਰੋਗ ਆ ਜੂਗੀ ਤੇ ਆਪਾਂ ਦੇ ਦਾਂਗੇ, ਤੇ ਕੋਈ ਘਰੇ ਦੁੱਧ ਤੇ ਲਾ ਲਾਂਗੇ, ਤੇ ਹੋਊ ਚੰਗੀ ਡਿਮਾਂਡ ਦੀ, ਇਹ ਨਾ ਕੋਈ ਵੀਰ ਸੋਚੇ।
ਅੱਛਾ। ਹੂੰ ਹੂੰ ਹੂੰ
ਤੇ ਬਾਕੀ ਇੰਨਾ ਹੈਗਾ ਵੀ ਵੀਰਾਂ ਨੂੰ ਦੱਸ ਦਿਓ ਵੀ 70,000 ਦਾ ਤਾਂ ਮੱਝ ਦਾ ਵੈਸੇ ਹੀ ਵਜਨ ਹੀ ਹੈਗਾ ਵਾ, ਜਿੱਡੀ ਮੱਝ ਪਲੀ ਪੁਲੀ ਆ।
ਆ ਬਿਲਕੁਲ ਬਿਲਕੁਲ ਬਿਲਕੁਲ।
ਤੇ ਬਾਕੀ ਜਿੱਦਾਂ ਵੀ ਕਿਸੇ ਦਾ ਰੋਗ ਆਊ ਕੋਈ ਨਹੀਂ ਗੱਲ।
ਬਾਕੀ ਸੋਹਣੀ ਆ, ਨਹੀਂ ਅੱਗੇ ਕੋਈ ਵੀਰ ਸਾਂਭੂਗਾ ਤੇ ਨਵੇਂ ਸੂਬੇ ਵਾਲੀ ਚਲੋ ਤਿਆਰ ਹੋ ਗਈ ਜਾਂ ਪੈਸੇ ਵਾਲੀ ਮੱਝ ਆ।
ਹਾਂ ਤਿਆਰ। ਹਾਂਜੀ,
ਬਾਕੀ ਹੁਣ ਵੀ ਤਕਰੀਬਨ ਚਲੋ ਸੂਆ ਤੁਸੀਂ ਦੱਸ ਹੀ ਦਿੱਤਾ ਵੀ, ਬਾਕੀ ਦੁੱਧ ਨੂੰ ਵੇਖ ਕੇ ਪਤਾ ਲੱਗ ਜਾਣਾ ਵੀ ਜੇ 10 ਕਿੱਲੋ ਦੁੱਧ ਆ।
10 ਕਿੱਲੋ ਖੁੱਲਾ ਦੁੱਧ ਹੋਊ ਵੀਰੇ, ਨਾ ਭੂਰ ਨਾ ਛੱਟਾ, ਐਨ ਚੋਣ ਚਾਣ ਇੱਕ ਨੰਬਰ ਦੀ ਹੋਊਗੀ।
ਠੀਕ ਆ ਜੀ।
ਸੀਲ ਤਾਂ ਇੰਨੀ ਕੁ ਮੈਂ ਕਹਿੰਦਾ ਜ਼ਿਆਦੀ ਆ ਕਿ ਜੋ ਕੋਈ ਭੈਣ ਭਰਾ ਲੈ ਜਾਊਗਾ ਤੇ ਯਾਦ ਕਰੂਗਾ।
ਆ ਲਓ ਜੀ, ਠੀਕ ਆ। ਤੇ ਬਾਕੀ ਠੰਡੀ ਧੀਰੀ ਆ ਦੋਸਤੋ, ਵਾਰ-ਵਾਰ ਠੀਕ ਆ ਜੀ, ਬਹਿ ਬਹਿ ਕੇ ਜਿਹੜਾ ਵੀਰ ਨੇ ਦਿਖਾਤਾ ਤੁਹਾਨੂੰ ਵੀ ਜਿੱਦਾਂ ਮਰਜ਼ੀ ਬੈਠੋ, ਠੀਕ ਆ ਜੀ। ਟਾਈਮ ਤੋਂ ਟਾਈਮ ਆਪਣੀ ਇਸੇ ਤਰ੍ਹਾਂ ਧਾਰ ਦੇ ਕੇ ਤੁਸੀਂ ਚੋ ਕੇ ਤਸੱਲੀ ਕਰੋ, ਠੀਕ ਆ।
ਭਾਵੇਂ ਘੰਟੇ ਘੰਟੇ ਪਿੱਛੇ ਬੈਠੀ ਆ, ਉਹ ਕੁਛ ਨਹੀਂ ਕਹਿੰਦੀ ਵਿਚਾਰੀ।
ਬਾਕੀ ਮੁੱਲ ਜਿਹੜਾ ਤਾਂ ਫੋਨ ਤੇ ਹੋ ਜਾਊਗਾ, ਠੀਕ ਆ। ਸੋ ਚਾਹਵਾਨ ਵੀਰ ਜਿਹੜਾ ਹੋਇਆ ਤੁਸੀਂ ਕੰਟੈਕਟ ਕਰਿਓ, ਮੁੱਲ ਫੋਨ ਤੇ ਦੱਸਿਆ ਜਾਊਗਾ। ਇਸ ਤੋਂ ਬਾਅਦ ਇੱਕ ਲਾਸਟ ਵਿੱਚ ਜਿਹੜਾ ਇੱਕ ਹੋਰ ਤੁਹਾਨੂੰ ਨਗੀਨਾ ਦਿਖਾਉਣੇ ਆ, ਇਹ ਵੱਛੀ, ਠੀਕ ਆ ਜੀ, ਵੈੜ। ਤੇ ਇੰਦਰਜੀਤ ਦਾ ਸੂਆ ਵੀਰ ਕਿੰਨਵਾਂ ਸੂਈ ਆ?
ਵੀਰੇ ਮੈਂ ਪੁੱਛਿਆ ਨਹੀਂ ਸੁਆ, ਕੋਈ ਪਹਿਲਾ ਮੰਨ ਲੈ ਦੂਜਾ ਮੰਨ ਲਿਆ, ਮੈਂ ਤੈਨੂੰ ਆਖੀ ਜੀ ਆਪਦੀ ਸਮਝ ਲਾ, ਇਹ ਹੈਗੀ ਚਾ ਪਹਿਲਾ ਹੋ ਜੇ ਦੂਜਾ ਹੋਊ, ਇੰਨਾ ਹੀ ਇਹ ਤੋਂ ਵੱਧ ਹੈ ਨਹੀਂ।
ਠੀਕ, ਆਪਦੀ ਸਮਝ ਵੇਖ ਲੈ। ਠੀਕ ਹੈ ਜੀ।
ਹਾਂਜੀ, ਇਹਨੂੰ ਵੀਰ ਜੀ 8 ਦਿਨ ਹੋ ਗਏ ਅੱਜ ਸੂਈ ਨੂੰ।
ਤੇ ਅੱਜ ਸਮਾਂ ਇਹਨੂੰ ਕਿੰਨਾ ਹੋਇਆ? 8 ਕੁ ਦਿਨ।
ਹਾਂਜੀ,
ਲਓ ਜੀ, 8 ਕੁ ਦਿਨ ਦਾ ਸਮਾਂ, ਸੂਆ ਦੋਸਤੋ ਕੋਈ ਵੀਰ ਪਹਿਲਾ ਚਾਹੇ ਦੂਜਾ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ। ਮਗਰ ਵੱਛੀ ਆ, ਆ ਲਓ,
ਮਗਰ ਵੱਛੀ ਆ, ਵੱਛੀ ਬਹੁਤ ਜ਼ਿਆਦਾ ਸੋਹਣੀ ਆ, ਬੂਥੀ ਬਾਥੀ ਵੇਖੋ ਕਿਵੇਂ ਡੂੰਘ ਪੈਂਦਾ।
ਠੀਕ ਆ। ਬਿਲਕੁਲ ਜਰਸੀ, ਠੀਕ ਆ, ਜਰਸੀ ਬਰੀਡ ਵਿੱਚ ਮਗਰ ਵੱਛੀ ਆ। ਤੇ ਆਪ ਜਿਹੜੀ ਦੋਸਤੋ ਫੇਸ ਕੁਆਲਿਟੀ ਇਸ ਵੈੜ ਦੀ ਤੁਸੀਂ ਵੇਖ ਕੇ ਚੈੱਕ ਕਰੋ, ਛੋਟੇ ਜਿਹੇ ਕੰਨ, ਹਾਈਟ ਮੀਡੀਅਮ ਦੇ ਵਿੱਚ, ਬਾਕੀ ਦੁੱਧ ਚੰਗਾ ਦੱਸ ਰਿਹਾ ਵੀਰ। ਹੁਣ ਕਿੰਨੇ ਕੁ ਤੇ ਚੱਲਣ ਡਈ ਆ?
18 ਕਿੱਲੋ ਦੁੱਧ ਵੀਰ ਜੀ ਇੱਥੇ ਖੁੱਲਾ ਹੋਊਗਾ, ਜਿਹੜਾ ਚੋਣਾ 9 ਕਿੱਲੋ ਇੱਕ ਟਾਈਮ ਦਾ।
18 ਕਿੱਲੋ। ਠੀਕ ਆ ਜੀ। ਵੈਸੇ ਹਾਈਟ ਮੀਡੀਅਮ ਆ ਦੋਸਤੋ, ਬਾਕੀ ਆਪਣੇ ਵਜਨ ਵਜੂਦ ਨਾਲੋਂ ਕਰਮਾਂ ਵਾਲੀ, ਠੀਕ ਆ ਜੀ, ਜ਼ਿਆਦਾ ਕਾਰਗੁਜ਼ਾਰੀ ਆ ਜੇ 18 ਕਿੱਲੋ ਦੁੱਧ ਦੇ ਵੇਖੀ ਆਪਾਂ ਤੇ 18 ਕਿੱਲੋ ਦੁੱਧ ਬਹੁਤ ਜ਼ਿਆਦਾ ਹੁੰਦਾ। ਤੇ ਹਾਈਟ ਮੈਂ ਇੱਕ ਵਾਰੀ ਫਿਰ ਰਿਪੀਟ ਕਰ ਦੇਣਾ, ਮੀਡੀਅਮ ਦਰਮਿਆਨੀ ਮੀਡੀਅਮ ਹਾਈਟ ਦੇ ਵਿੱਚ ਤੁਸੀਂ, ਹਾਂ ਜਰਸੀਆਂ ਦੇ ਹਿਸਾਬ ਨਾਲ ਵੈਸੇ ਜਿੱਡਾ ਕਿ ਦੋਸਤੋ ਜਰਸੀਆਂ ਦਾ ਕੱਦ ਹੁੰਦਾ ਓਡੀ ਹਾਈਟ ਤੁਸੀਂ ਮੰਨ ਕੇ ਸੌਦਾ ਕਰਿਓ।
ਜਰਸੀਆਂ ਦੇ ਹਿਸਾਬ ਨਾਲ ਮੀਡੀਅਮ ਹਾਈਟ ਆ, ਕੋਈ ਵੀਰ ਇਹ ਨਾ ਕੱਲ ਨੂੰ ਆਣ ਕੇ ਆਖੇ ਵੀ ਦੱਸਿਆ ਨਹੀਂ ਛੋਟੀ ਆ। ਹਾਂਜੀ,
ਬਾਕੀ ਵੇਖੋ ਡਿਜ਼ਾਈਨ ਡਿਜ਼ੂਨ ਕਾਫੀ ਸੋਹਣਾ, ਠੀਕ ਆ। ਥਣ ਤੁਹਾਨੂੰ ਬਹੁਤ ਖੂਬਸੂਰਤ ਹੱਥੀ ਚਵਾਈ ਵਾਲਾ ਥਣ, ਰੁਕ ਰੁਕ, ਠੀਕ ਆ। ਆ ਲਓ, ਤੇ ਮਗਰ ਵੱਛੀ ਆ, ਬਾਕੀ ਦੁੱਧ ਦੋਸਤੋ ਚੰਗਾ, ਠੀਕ ਆ। ਸੋ ਕਾਫੀ ਵੀਰਾਂ ਦੀ ਡਿਮਾਂਡ ਆ, ਕਾਫੀ ਵੀਰਾਂ ਦੀਆਂ ਫੋਨ ਕਾਲ ਆਉਂਦੀਆਂ ਵੀ ਜਰਸੀ ਬਰੀਡ ਦੇ ਵਿੱਚ ਕੋਈ 15 ਤੋਂ ਪਲੱਸ ਵਾਲੀ ਵੈੜ ਚਾਹੀਦੀ ਹੈ, ਤੇ ਤੁਸੀਂ ਇਸ ਵੈੜ ਦੇ ਬਾਰੇ ਜ਼ਰੂਰ ਆਪਣਾ ਵਿਚਾਰ, ਠੀਕ ਆ ਜੀ, ਵੇਖ ਸਕਦੇ ਜੀ। ਉਲਟ ਬਹਿਣੀ ਵਾਲੀ ਸਾਈਡ ਤੋਂ ਆਹ ਥਣ ਲੇਵੇ ਦੀ,
ਬਾਕੀ ਕੱਲ ਦੀ ਮੈਲਾ ਮਾਰ ਲੱਗੀ ਆ।
ਠੀਕ ਹੈ ਜੀ।
ਹਾਂਜੀ,
ਤੇ ਇੰਦਰਜੀਤ, ਇਹ ਕਿੱਥੋਂ ਤੱਕ ਦੇ ਦਈਏ ਫਿਰ?
ਵੀਰੇ ਮੁੱਲ ਨਹੀਂ ਕਰਨਾ, ਹਾਂ ਨਾ 60,000 ਦੀ ਵੱਛੀ ਦੇਣੀ ਆ ਆਪਾਂ।
60 ਦੀ।
ਹਾਂ, ਮੁੱਲ ਕਰਾਉਣ ਨੂੰ ਪੁੱਤਰਾ 65 ਦੀ ਵੀ ਕਰਾ ਲਈ ਤਾਂ ਵੀ ਵੈੜ ਵਿਕਦੀ ਆ।
ਠੀਕ ਆ ਜੀ।
ਜਰਸੀ ਤੁਹਾਨੂੰ ਪਤਾ ਡਿਮਾਂਡ ਬੜੀ ਆ। ਤੇ ਬਾਕੀ ਦੁੱਧ ਤਾਂ ਵੀਰ ਜੀ ਮੁੱਲ ਦੇ ਹਿਸਾਬ ਨਾਲ 15 ਕਿਲੋ 16 ਵੀ ਦਿੱਤੀ ਜਾਵੇ ਤੇ ਬੜਾ, ਪਰ ਦੁੱਧ ਵੀ ਤੋਂ ਵੱਧ ਆ ਵੈੜ ਥੱਲੇ। ਦੁੱਧ ਜੇ 18 ਦੱਸਿਆ ਤਾਂ 18 ਹੀ ਨਿਕਲੂਗਾ। ਹਾਂਜੀ।
ਲਓ ਵੀ, ਦੁੱਧ ਦੋਸਤੋ 18 ਕਿਲੋ ਦੱਸਿਆ ਹੈ ਤੇ 18 ਕਿਲੋ ਤੁਸੀਂ ਚੋ ਕੇ ਤਸੱਲੀ ਕਰਿਓ। ਬਾਕੀ 60,000 ਦੀ ਇਹ ਜਿਹੜੀ ਲਾਸਟ ਲੈਣ ਦੇਣ ਉਹ 60,000 ਆ। ਡਿਮਾਂਡ ਡਮੂੰਡ ਵੀਰਾਂ ਦਾ ਵੀ ਨਹੀਂ ਕਰਾਂਗੇ ਵੀ ਜਿਹੜਾ ਲੈ ਲੈਣਾ, ਠੀਕ ਆ ਜੀ, ਯੈਸ ਨੋ ਆ ਜਿਹੜੀ ਉਹ 60,000। ਸੋ ਆਏ ਗਏ ਤਾਂ ਮੌਕੇ ਤੇ ਥੋੜਾ ਬਹੁਤਾ ਮਾਣ ਤਾਣ ਹਰ ਇੱਕ ਪਸ਼ੂ ਦੇ ਵਿੱਚੋਂ ਹੋਊਗਾ, ਠੀਕ ਹੈ ਜੀ। ਇੰਦਰਜੀਤ, ਇੱਕ ਨੰਬਰ ਆਪਣੇ ਬੋਲ ਦਈਏ ਫਿਰ।
ਨੰਬਰ ਵੀਰ ਜੀ 9857548728, 9857548728।
ਠੀਕ ਆ ਜੀ।
ਹਾਂਜੀ।
ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਇੰਦਰਜੀਤ ਸਿੰਘ, ਠੀਕ ਆ ਜੀ, ਪਿੰਡ ਘਰਿਆਲੇ ਤੋਂ, ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਪਸ਼ੂ ਤੁਹਾਨੂੰ ਦਿਖਾ ਦਿੱਤੇ ਆ, ਪਸ਼ੂ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ। ਸੋ ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ, ਆਏ ਨਵੇਂ ਪਸ਼ੂਆਂ ਦੀ ਡਿਟੇਲ ਉਹ ਤੁਸੀਂ ਲੈ ਲਿਆ ਕਰੋ, ਠੀਕ ਹੈ ਜੀ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।